ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਚੰਗੀ ਸਿਹਤ ਸੰਭਾਲ ਅਤੇ ਬਿਮਾਰੀਆਂ ਤੋਂ ਦੂਰ ਰਹਿਣ ਲਈ ਕੁਝ ਨਿਯਮ। ਨੰਬਰ 1, ਜੇਕਰ ਪਿਸ਼ਾਬ ਕਰਦੇ ਸਮੇਂ ਤੁਹਾਨੂੰ ਜਲਣ ਦੀ ਸਮੱਸਿਆ ਹੈ ਤਾਂ ਤੁਹਾਨੂੰ ਲੱਸੀ ਅਤੇ ਦਹੀਂ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਨੰਬਰ 2, ਜੇਕਰ ਤੁਹਾਨੂੰ ਨੀਂਦ ਘੱਟ ਆ ਰਹੀ ਹੈ ਤਾਂ ਖਸਖਸ ਨੂੰ ਪੀਸ ਕੇ ਦੁੱਧ ਵਿੱਚ ਮਿਲਾ ਕੇ ਪੀਓ। ਨੰਬਰ 3, 2 ਚਮਚ ਪਿਆਜ਼ ਦੇ ਰਸ ਵਿੱਚ ਮਿਸ਼ਰੀ ਮਿਲਾ ਕੇ ਪੀਣ ਨਾਲ ਪੱਥਰੀ ਗਲ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ 4, ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਹੋ ਗਏ ਹਨ ਤਾਂ ਮਿੱਠੇ ਪਾਨ ਨੂੰ ਚੰਗੀ ਤਰ੍ਹਾਂ ਚੱਬ ਕੇ ਖਾਓ, ਇਸ ਨਾਲ ਛਾਲਿਆਂ ਤੋਂ ਆਰਾਮ ਮਿਲੇਗਾ ਅਤੇ ਮੂੰਹ ਵਿੱਚੋਂ ਬਦਬੂ ਵੀ ਨਹੀਂ ਆਵੇਗੀ। ਨੰਬਰ 5, ਬਲੈਕ ਟੀ ਜਾਂ ਗ੍ਰੀਨ ਟੀ ਪੀਣ ਨਾਲ ਸਾਡੇ ਸਰੀਰ ਦਾ ਤਣਾਅ ਅਤੇ ਥਕਾਵਟ ਦੂਰ ਹੁੰਦੀ ਹੈ। ਨੰਬਰ 6, ਬਰਤਨ ਸਾਫ਼ ਕਰਨ ਨਾਲ ਜੇਕਰ ਤੁਹਾਡੇ ਹੱਥ ਖਰਾਬ ਹੋ ਗਏ ਹਨ ਤਾਂ ਰਾਤ ਨੂੰ ਥੋੜ੍ਹਾ ਜਿਹਾ ਟੁੱਥਪੇਸਟ ਹੱਥਾਂ 'ਤੇ ਮਲ ਕੇ ਪੈ ਜਾਓ, ਸੁਬਾਹ ਤੱਕ ਹੱਥ ਮੁਲਾਇਮ ਹੋ ਜਾਣਗੇ। ਨੰਬਰ 7, ਜੇਕਰ ਫਰਸ਼ ਉੱਪਰ ਤੇਲ ਜਾਂ ਘਿਓ ਡੁੱਲ੍ਹ ਜਾਵੇ ਤਾਂ ਉਸ ਉੱਪਰ ਥੋੜ੍ਹਾ ਜਿਹਾ ਸੁੱਕਾ ਆਟਾ ਪਾ ਕੇ ਅਖਬਾਰ ਦੀ ਮਦਦ ਨਾਲ ਸਾਫ਼ ਕਰੋ। ਨੰਬਰ 8, ਬਾਜ਼ਾਰ ਤੋਂ ਲਿਆਂਦੀਆਂ ਸਬਜ਼ੀਆਂ ਨੂੰ 5 ਮਿੰਟ ਨਮਕ ਵਾਲੇ ਪਾਣੀ ਵਿੱਚ ਡੁਬੋ ਕੇ ਰੱਖ ਦਿਓ, ਇਸ ਤਰ੍ਹਾਂ ਉਹਨਾਂ ਵਿੱਚੋਂ ਕੈਮੀਕਲ ਨਿਕਲ ਜਾਂਦਾ ਹੈ। ਨੰਬਰ 9, ਅਚਾਰ ਵਿੱਚ ਸਾਬਤ ਰਾਈ ਅਤੇ ਕਲੌਂਜੀ ਪਾਉਣ ਨਾਲ ਅਚਾਰ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ 10, ਅਸ਼ਵਗੰਧਾ ਨੂੰ ਦੁਨੀਆ ਦੀ ਸਭ ਤੋਂ ਤਾਕਤਵਰ ਜੜੀ ਬੂਟੀ ਮੰਨਿਆ ਜਾਂਦਾ ਹੈ। ਇਸ ਵਿੱਚ ਐਂਟੀਆਕਸੀਡੈਂਟ ਗੁਣ ਹੁੰਦੇ ਹਨ, ਜਿਹੜੇ ਸਾਨੂੰ ਤੇਜ਼ਾਬ, ਅਨਿੰਦਰਾ, ਕੈਂਸਰ ਵਰਗੀਆਂ ਬਿਮਾਰੀਆਂ ਤੋਂ ਬਚਾਉਂਦੇ ਹਨ। ਨੰਬਰ 11, ਜੇਕਰ ਤੁਹਾਡੀ ਯਾਦ ਸ਼ਕਤੀ ਕਮਜ਼ੋਰ ਹੋ ਰਹੀ ਹੈ, ਤੁਸੀਂ ਕੋਈ ਵੀ ਗੱਲਬਾਤ ਭੁੱਲ ਜਾਂਦੇ ਹੋ ਤਾਂ ਤੁਹਾਨੂੰ ਦਹੀਂ ਦਾ ਵੱਧ ਤੋਂ ਵੱਧ ਸੇਵਨ ਕਰਨਾ ਚਾਹੀਦਾ ਹੈ। ਨੰਬਰ 12, ਜੇਕਰ ਤੁਹਾਡੇ ਦਿਲ ਦੀ ਧੜਕਣ ਕਦੇ ਵੱਧ ਜਾਂਦੀ ਹੈ ਅਤੇ ਕਦੇ ਘੱਟ ਜਾਂਦੀ ਹੈ ਤਾਂ ਤੁਹਾਨੂੰ ਇੱਕ ਕੇਲਾ ਰੋਜ਼ਾਨਾ ਖਾਣਾ ਚਾਹੀਦਾ ਹੈ। ਨੰਬਰ 13, ਆਲੂਆਂ ਨੂੰ ਉਬਾਲਦੇ ਸਮੇਂ ਉਹਨਾਂ ਵਿੱਚ ਇੱਕ ਚੁਟਕੀ ਨਮਕ ਅਤੇ ਇੱਕ ਚੁਟਕੀ ਹਲਦੀ ਪਾ ਦਿਓ, ਆਲੂ ਬਹੁਤ ਜਲਦੀ ਉਬਲ ਜਾਣਗੇ। ਨੰਬਰ 14, ਲਸਣ ਅਤੇ ਅਦਰਕ ਦੇ ਪੇਸਟ ਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖਣ ਲਈ ਉਸ ਵਿੱਚ ਇੱਕ ਚਮਚ ਤੇਲ ਅਤੇ ਇੱਕ ਚੁਟਕੀ ਨਮਕ ਪਾ ਦਿਓ। ਨੰਬਰ 15, ਅਜਵਾਇਣ ਨੂੰ ਗਰਮ ਕਰਕੇ ਸੁੰਘਣ ਨਾਲ ਖਾਂਸੀ ਤੋਂ ਆਰਾਮ ਮਿਲਦਾ ਹੈ ਅਤੇ ਬਲਗਮ ਪਿਘਲ ਕੇ ਬਾਹਰ ਆ ਜਾਂਦੀ ਹੈ। ਨੰਬਰ 16, ਜੇਕਰ ਗੁਰਦੇ ਵਿੱਚ ਪੱਥਰੀ ਹੋ ਜਾਵੇ ਤਾਂ ਇੱਕ ਪਪੀਤਾ ਰੋਜ਼ ਖਾਓ। 5-7 ਪਪੀਤੇ ਦੇ ਬੀਜ ਪੀਸ ਕੇ ਕੋਸੇ ਪਾਣੀ ਨਾਲ ਲਓ, ਕੁਝ ਦਿਨਾਂ 'ਚ ਪੱਥਰੀ ਬਾਹਰ ਨਿਕਲ ਜਾਵੇਗੀ। ਨੰਬਰ 17, ਸੂਜੀ ਦੀ ਇਡਲੀ ਬਣਾਉਂਦੇ ਸਮੇਂ ਇਸ ਵਿੱਚ ਥੋੜ੍ਹਾ ਜਿਹਾ ਇਨੋ ਪਾ ਦਿਓ, ਇਡਲੀ ਫੁੱਲੀ ਅਤੇ ਸਵਾਦਿਸ਼ਟ ਬਣੇਗੀ। ਨੰਬਰ 18, ਰੋਟੀ ਜਾਂ ਪਰੌਂਠੇ ਬਣਾਉਂਦੇ ਸਮੇਂ ਆਟੇ ਵਿੱਚ ਥੋੜ੍ਹਾ ਜਿਹਾ ਦੁੱਧ ਮਿਕਸ ਕਰ ਲਓ, ਪਰੌਂਠੇ ਜ਼ਿਆਦਾ ਨਰਮ ਬਣਨਗੇ। ਨੰਬਰ 19, ਵਾਲਾਂ ਨੂੰ ਧੋਣ ਤੋਂ ਇੱਕ ਘੰਟਾ ਪਹਿਲਾਂ ਜੜ੍ਹਾਂ ਵਿੱਚ ਤਿਲ ਦੇ ਤੇਲ ਦੀ ਮਾਲਿਸ਼ ਕਰੋ, ਇਸ ਨਾਲ ਵਾਲ ਚਮਕੀਲੇ ਲੰਬੇ ਹੋਣਗੇ। ਨੰਬਰ 20, ਸਾਨੂੰ ਕਦੇ ਵੀ ਨਹਾਉਂਦੇ ਜਾਂ ਵਾਲ ਧੋਂਦੇ ਸਮੇਂ ਜ਼ਿਆਦਾ ਗਰਮ ਪਾਣੀ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਨੰਬਰ 21, ਤਰਬੂਜ ਨੂੰ ਕਦੇ ਵੀ ਫਰਿੱਜ ਵਿੱਚ ਨਹੀਂ ਰੱਖਣਾ ਚਾਹੀਦਾ, ਇਸ ਨਾਲ ਇਸ ਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ 22, ਗਰਮੀਆਂ ਵਿੱਚ ਬੇਲ ਦਾ ਜੂਸ ਪੀਣ ਨਾਲ ਸਰੀਰ ਵਿੱਚ ਕਦੇ ਵੀ ਪਾਣੀ ਦੀ ਕਮੀ ਨਹੀਂ ਹੁੰਦੀ। ਨੰਬਰ 23, ਵਾਲਾਂ ਨੂੰ ਬੰਨ੍ਹ ਕੇ ਰੱਖਣ ਨਾਲ ਦਿਮਾਗ ਨੂੰ ਤਾਕਤ ਮਿਲਦੀ ਹੈ ਅਤੇ ਵਾਲ ਘੱਟ ਝੜਦੇ ਹਨ। ਨੰਬਰ 24, ਜੇਕਰ ਕਿਸੇ ਟੈਨਸ਼ਨ ਦੀ ਵਜ੍ਹਾ ਨਾਲ ਤੁਹਾਡਾ ਸਿਰ ਭਾਰਾ ਹੋ ਰਿਹਾ ਹੈ, ਤੁਸੀਂ ਗੁੜ ਜਾਂ ਚਾਕਲੇਟ ਖਾ ਸਕਦੇ ਹੋ। ਨੰਬਰ 25, ਰਾਤ ਨੂੰ ਛੇਤੀ ਸੌਣ ਨਾਲ ਸਾਡੇ ਸਰੀਰ ਦੇ ਹਾਰਮੋਨ ਬੈਲੈਂਸ ਰਹਿੰਦੇ ਹਨ। ਨੰਬਰ 26, ਰਾਤ ਨੂੰ ਨਹਾ ਕੇ ਸੌਣ ਨਾਲ ਸਰੀਰ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ, ਸਰੀਰ ਤਰੋ-ਤਾਜ਼ਾ ਹੋ ਜਾਂਦਾ ਹੈ, ਨੀਂਦ ਵੀ ਵਧੀਆ ਆਉਂਦੀ ਹੈ। ਨੰਬਰ 27, ਕੱਚੇ ਪਿਆਜ਼ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਵਿੱਚ ਐਂਟੀਆਕਸੀਡੈਂਟ ਹੁੰਦੇ ਹਨ ਜੋ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਉਂਦੇ ਹਨ। ਨੰਬਰ 28, ਸਾਨੂੰ ਖਾਣਾ ਖਾਣ ਤੋਂ 30 ਜਾਂ 40 ਮਿੰਟ ਬਾਅਦ ਨਹਾਉਣਾ ਚਾਹੀਦਾ ਹੈ। ਨੰਬਰ 29, ਅਦਰਕ ਨੂੰ ਲੰਬੇ ਸਮੇਂ ਤੱਕ ਤਾਜ਼ਾ ਰੱਖਣ ਲਈ ਕੱਚ ਦੇ ਭਾਂਡੇ ਵਿੱਚ ਪਾਣੀ ਪਾ ਕੇ ਫਰਿੱਜ ਵਿੱਚ ਰੱਖ ਦਿਓ। ਨੰਬਰ 30, ਜੇਕਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ, ਚਾਹ ਪੱਤੀ ਦੀ ਥਾਂ ਤੇਜ਼ ਪੱਤੇ ਦੀ ਚਾਹ ਦਾ ਇਸਤੇਮਾਲ ਕਰੋ। ਨੰਬਰ 32, ਰਾਤ ਦੀ ਰਾਣੀ ਦੀ ਜੜ੍ਹ ਨੂੰ ਪਾਣੀ ਵਿੱਚ ਉਬਾਲ ਕੇ ਪੀਣ ਨਾਲ ਪੇਟ ਦੀ ਚਰਬੀ ਘਟਦੀ ਹੈ। ਨੰਬਰ 33, ਜੇਕਰ ਤੁਸੀਂ ਮੱਛਰਾਂ ਤੋਂ ਪਰੇਸ਼ਾਨ ਹੋ ਤਾਂ ਜਾਮਣ ਦੀ ਲੱਕੜੀ ਨੂੰ ਜਲਾ ਦਿਓ, ਸਾਰੇ ਮੱਛਰ ਦੂਰ ਭੱਜਣਗੇ। ਨੰਬਰ 34, ਪੌੜੀਆਂ ਚੜ੍ਹਨ ਅਤੇ ਉਤਰਨ ਨਾਲ ਸਾਡੇ ਸਰੀਰ ਦੀਆਂ ਕੈਲਰੀਜ਼ ਬਰਨ ਹੁੰਦੀਆਂ ਹਨ ਅਤੇ ਭਾਰ ਘਟਣ ਵਿੱਚ ਮਦਦ ਮਿਲਦੀ ਹੈ। ਨੰਬਰ 35, ਜ਼ਿਆਦਾ ਆਈਸਕਰੀਮ ਖਾਣ ਨਾਲ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ। ਨੰਬਰ 36, ਨੰਗੇ ਪੈਰ ਘਾਹ 'ਤੇ ਤੁਰਨਾ ਅੱਖਾਂ ਅਤੇ ਸਾਡੀ ਮਾਨਸਿਕਤਾ ਲਈ ਬਹੁਤ ਫਾਇਦੇਮੰਦ ਹੈ। ਨੰਬਰ 37, ਪੌੜੀਆਂ ਚੜ੍ਹਨ ਉਤਰਨ ਨਾਲ ਸਾਡੇ ਸਰੀਰ ਵਿੱਚ ਹੈਪੀ ਹਾਰਮੋਨ ਰਿਲੀਜ਼ ਹੁੰਦਾ ਹੈ। ਨੰਬਰ 38, ਸਵੇਰੇ ਖਾਲੀ ਪੇਟ ਇੱਕ ਗਲਾਸ ਤਾਜ਼ੇ ਪਾਣੀ ਦਾ ਪੀਣ ਨਾਲ ਸਾਡਾ ਪੇਟ ਸਾਫ਼ ਰਹਿੰਦਾ ਹੈ। ਨੰਬਰ 39, ਟਮਾਟਰਾਂ ਦਾ ਸੇਵਨ ਕਰਨ ਨਾਲ ਫੇਫੜਿਆਂ ਦੀ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 40, ਬਰੋਕਲੀ ਦਾ ਪ੍ਰਯੋਗ ਕਰਨ ਨਾਲ ਸਾਡਾ ਲੀਵਰ ਡਿਟੌਕਸ ਹੁੰਦਾ ਹੈ। ਨੰਬਰ 41, ਬਲੂਬੈਰੀ ਦਾ ਸੇਵਨ ਕਰਨ ਨਾਲ ਸਾਡੀ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ 42, ਸਵੇਰੇ ਸਵੇਰੇ ਸੂਰਜ ਦੀ ਰੌਸ਼ਨੀ ਲੈਣ ਨਾਲ ਸਾਡੇ ਵਿਟਾਮਿਨ ਡੀ ਮਿਲਦਾ ਹੈ ਅਤੇ ਸਾਡੀਆਂ ਹੱਡੀਆਂ ਮਜ਼ਬੂਤ ਰਹਿੰਦੀਆਂ ਹਨ। ਨੰਬਰ 43, ਸਬਜ਼ੀਆਂ ਨੂੰ ਤਾਜ਼ਾ ਕਰਨ ਲਈ ਉਹਨਾਂ ਨੂੰ ਥੋੜ੍ਹਾ ਟਾਈਮ ਬਰਫ਼ ਵਾਲੇ ਪਾਣੀ ਵਿੱਚ ਪਾ ਕੇ ਰੱਖ ਦਿਓ। ਨੰਬਰ 44, ਸਖਤ ਪਨੀਰ ਨੂੰ ਥੋੜ੍ਹਾ ਟਾਈਮ ਗਰਮ ਪਾਣੀ ਵਿੱਚ ਪਾਉਣ ਨਾਲ ਉਹ ਨਰਮ ਹੋ ਜਾਂਦਾ ਹੈ। ਨੰਬਰ 45, ਹਰੇ ਧਨੀਏ ਨੂੰ ਮਸਲ ਕੇ ਸੁੰਘਣ ਨਾਲ ਛਿੱਕਾਂ ਦੀ ਸਮੱਸਿਆ ਬੰਦ ਹੋ ਜਾਂਦੀ ਹੈ। ਨੰਬਰ 46।
ਮਲਾਈ ਵਿੱਚੋਂ ਜ਼ਿਆਦਾ ਘਿਓ ਬਣਾਉਣ ਲਈ ਇਸ ਵਿੱਚ ਇੱਕ ਟੁਕੜਾ ਬਰਫ਼ ਦਾ ਪਾ ਦਿਓ ਅਤੇ ਮਿਕਸੀ ਚਲਾ ਦਿਓ, ਇਸ ਤਰ੍ਹਾਂ ਜ਼ਿਆਦਾ ਮੱਖਣ ਆਵੇਗਾ। ਨੰਬਰ 47, ਚੌਲਾਂ ਨੂੰ ਖੁਸ਼ਬੂਦਾਰ ਅਤੇ ਸਵਾਦਿਸ਼ਟ ਬਣਾਉਣ ਲਈ ਉਹਨਾਂ ਵਿੱਚ ਇੱਕ ਟੁਕੜਾ ਦਾਲਚੀਨੀ ਪਾ ਦਿਓ। ਨੰਬਰ 48, ਮੂੰਹ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਲਈ ਰੋਜ਼ਾਨਾ ਤਿਲ ਦੇ ਤੇਲ ਦੇ ਗਰਾਰੇ ਕਰਨੇ ਸ਼ੁਰੂ ਕਰ ਦਿਓ। ਨੰਬਰ 49, ਦਿਲ ਨੂੰ ਤੰਦਰੁਸਤ ਰੱਖਣ ਲਈ ਖੰਡ ਅਤੇ ਚਿੱਟੇ ਲੂਣ ਦਾ ਇਸਤੇਮਾਲ ਕਰਨਾ ਬੰਦ ਕਰ ਦਿਓ। ਨੰਬਰ 50, 8 ਤੋਂ 9 ਘੰਟੇ ਦੀ ਨੀਂਦ ਪੂਰੀ ਕਰਨ ਨਾਲ ਸਾਡਾ ਦਿਮਾਗ ਤੰਦਰੁਸਤ ਰਹਿੰਦਾ ਹੈ। ਨੰਬਰ 51, ਜਿਨ੍ਹਾਂ ਔਰਤਾਂ ਨੂੰ ਦੁਪਹਿਰ ਦੇ ਟਾਈਮ ਜ਼ਿਆਦਾ ਸੁਸਤੀ ਜਾਂ ਥਕਾਨ ਮਹਿਸੂਸ ਹੁੰਦੀ ਹੈ, ਉਹਨਾਂ ਨੂੰ ਖੀਰੇ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 52, ਦੇਸੀ ਘਿਓ ਦਾ ਇਸਤੇਮਾਲ ਕਰਨ ਨਾਲ ਸਰੀਰ ਤਾਕਤਵਰ ਅਤੇ ਮਜ਼ਬੂਤ ਹੁੰਦਾ ਹੈ। ਨੰਬਰ 53, ਜਿਨ੍ਹਾਂ ਵਿੱਚ ਖੂਨ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਬੈਂਗਣ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਨੰਬਰ 54, ਪੇਟ ਦੇ ਭਾਰ ਸੌਣ ਵਾਲਾ ਇਨਸਾਨ ਜ਼ਿਆਦਾ ਛੇਤੀ ਬੁੱਢਾ ਹੋ ਜਾਂਦਾ ਹੈ। ਨੰਬਰ 55, ਜ਼ਿਆਦਾ ਸੋਚਣ ਅਤੇ ਟੈਨਸ਼ਨ ਲੈਣ ਨਾਲ ਸਾਡੇ ਚਿਹਰੇ ਉੱਤੇ ਝੁਰੜੀਆਂ ਪੈ ਜਾਂਦੀਆਂ ਹਨ। ਨੰਬਰ 56, ਪੈਰਾਂ ਭਾਰ ਬੈਠ ਕੇ ਕੰਮ ਕਰਨ ਨਾਲ ਸਾਡਾ ਪੇਟ ਕਦੇ ਬਾਹਰ ਨਹੀਂ ਨਿਕਲਦਾ। ਨੰਬਰ 57, ਖਾਣਾ ਖਾਣ ਤੋਂ ਬਾਅਦ ਸਾਡੇ ਖੂਨ ਦਾ ਵਹਾਅ ਘੱਟ ਹੋ ਜਾਂਦਾ ਹੈ, ਜਿਸ ਕਰਕੇ ਸਾਨੂੰ ਨੀਂਦ ਆਉਣ ਲੱਗ ਜਾਂਦੀ ਹੈ। ਨੰਬਰ 58, ਮਿੱਟੀ ਦੇ ਘੜੇ ਵਿੱਚ ਪਾਣੀ ਪੀਣ ਨਾਲ ਸਾਡੇ ਸਰੀਰ ਨੂੰ ਮਿਨਰਲਸ ਮਿਲਦੇ ਹਨ। ਨੰਬਰ 59, ਦੇਸੀ ਘਿਓ ਨੂੰ ਉੱਲੀ ਤੋਂ ਬਚਾਉਣ ਲਈ ਉਸਨੂੰ ਕੱਚ ਦੇ ਬਰਤਨ ਵਿੱਚ ਪਾ ਕੇ ਇੱਕ ਟੁਕੜਾ ਸੇਧਾ ਨਮਕ ਦਾ ਪਾ ਦਿਓ। ਨੰਬਰ 60, ਜੇਕਰ ਗੋਡਿਆਂ ਦੀ ਗਰੀਸ ਖਤਮ ਹੋ ਜਾਵੇ ਤਾਂ ਅੱਧਾ ਚਮਚਾ ਅਸ਼ਵਗੰਧਾ ਦਾ ਲੈਣਾ ਸ਼ੁਰੂ ਕਰ ਦਿਓ, ਇਸ ਨਾਲ ਗੋਡਿਆਂ ਦੀ ਗਰੀਸ ਬਣਨੀ ਸ਼ੁਰੂ ਹੋ ਜਾਵੇਗੀ। ਨੰਬਰ 61, ਗੰਨੇ ਦਾ ਜੂਸ ਪੀਣ ਨਾਲ ਸਾਡਾ ਹਾਜ਼ਮਾ ਸਹੀ ਹੋ ਜਾਂਦਾ ਹੈ। ਨੰਬਰ 62, ਨਿੰਬੂ ਨੂੰ ਕੱਟ ਕੇ ਉਸ ਉੱਤੇ ਨਮਕ ਲਗਾ ਕੇ ਦੰਦਾਂ 'ਤੇ ਰਗੜਨ ਨਾਲ ਦੰਦਾਂ ਦਾ ਪੀਲਾਪਨ ਖਤਮ ਹੁੰਦਾ ਹੈ। ਨੰਬਰ 63, ਦਾਲਚੀਨੀ ਨੂੰ ਪਾਣੀ ਵਿੱਚ ਉਬਾਲ ਕੇ ਪੀਣ ਨਾਲ ਸਾਡਾ ਵਜ਼ਨ ਘਟਦਾ ਹੈ। ਨੰਬਰ 64, ਜ਼ਿਆਦਾ ਚਾਵਲਾਂ ਦਾ ਸੇਵਨ ਕਰਨ ਨਾਲ ਸਾਨੂੰ ਦਮਾ ਦੀ ਬਿਮਾਰੀ ਹੋ ਸਕਦੀ ਹੈ। ਨੰਬਰ 65, ਠੰਡਾ ਪਾਣੀ ਪੀਣ ਨਾਲ ਸਾਡਾ ਗਲਾ ਖਰਾਬ ਹੋ ਜਾਂਦਾ ਹੈ ਅਤੇ ਸਾਡਾ ਭਾਰ ਵੱਧਦਾ ਹੈ। ਨੰਬਰ 66, ਅਖਰੋਟ ਖਾਣ ਵਾਲੇ ਇਨਸਾਨ ਨੂੰ ਕਦੇ ਵੀ ਸਾਹ ਦੀ ਸਮੱਸਿਆ ਨਹੀਂ ਹੁੰਦੀ। ਹਾਂਜੀ, ਆਪਣੀ ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਸਮੱਸਿਆ ਹੈ ਤਾਂ ਤੁਸੀਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਲੈ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।